ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਹਾਂ ਸਾਰੇ ਹੀ ਭੈਣ ਭਰਾ ਤੰਦਰੁਸਤ ਹੋਵੋਗੇ। ਇਸ ਵੀਡੀਓ 'ਚ ਗੱਲ ਕਰਾਂਗੇ ਦੋਸਤੋ, ਜਿਨ੍ਹਾਂ ਨੇ ਯਾਨੀ ਕਿ ਅੱਠਵੀਂ ਪਾਸ ਕੀਤੀ ਹੈ ਜਾਂ ਬੀਏ ਕੀਤੀ ਹੈ, ਉਹਨਾਂ ਲਈ ਭਰਤੀ ਆਈ ਹੋਈ ਹੈ ਜੀ। ਤਾਂ ਤੁਸੀਂ ਇਹ ਫਾਰਮ ਭਰ ਸਕਦੇ ਹੋ। ਵੀਡੀਓ ਨੂੰ ਅਖੀਰ ਤੱਕ ਦੇਖੋ ਤਾਂ ਕਿ ਤੁਹਾਨੂੰ ਹਰ ਇੱਕ ਯਾਨੀ ਕਿ ਜਾਣਕਾਰੀ ਮਿਲ ਸਕੇ। ਤੁਸੀਂ ਇਸ ਵੈਬਸਾਈਟ ਤੇ ਆ ਜਾਣਾ, ਸਰਕਾਰੀ ਪੋਸਟਾਂ ਡਾਟ ਕਾਮ ਤੇ। ਆਉਣ ਤੋਂ ਬਾਅਦ ਤੁਹਾਨੂੰ ਸਾਰਾ ਨੋਟੀਫਿਕੇਸ਼ਨ ਮਿਲੂ, ਤੁਸੀਂ ਅਲਾਉ ਕਰੋਗੇ ਤਾਂ ਕਿ ਤੁਹਾਨੂੰ ਜਦੋਂ ਵੀ ਕੋਈ ਅਪਡੇਟ ਆਊਗੀ, ਤੁਹਾਨੂੰ ਉਹਦਾ ਮੈਸੇਜ ਆ ਜਾਇਆ ਕਰੂਗਾ। ਠੀਕ ਹੈ ਜੀ। ਸਰਕਾਰੀ ਪੋਸਟਾਂ ਸਿੱਖੀ ਆ, ਇੱਥੇ ਗੂਗਲ 'ਚ ਆ ਜਾਣਾ ਜੀ। ਇੱਥੇ ਸਰਚ ਕਰੋਗੇ ਇਸ ਤਰ੍ਹਾਂ ਸਰਕਾਰੀ ਪੋਸਟਾਂ, ਠੀਕ ਹੈ ਜੀ। ਸਰਚ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਜੋ ਫਸਟ ਲਿੰਕ ਆਊਗਾ, ਇਸ ਨੂੰ ਕਰ ਲੈਣਾ ਓਪਨ। ਓਪਨ ਕਰਨ ਤੋਂ ਬਾਅਦ ਆਪਣੇ ਸਾਹਮਣੇ ਜੋ ਵੈਬਸਾਈਟ ਓਪਨ ਹੋ ਜਾਣੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਜਿਹੜੀ ਗੱਲ ਕਰਾਂਗੇ, ਪੰਜਾਬ ਸੈਕਸ਼ਨ 'ਚ ਆ ਜਾਣਾ ਜੀ। ਇੱਥੇ ਤੁਸੀਂ ਦੇਖੋਗੇ District Court Kapurthala ਜੋ ਵੈਕੈਂਸੀ ਆਈ ਆ, ਇਹ ਯਾਨੀ ਕਿ ਕੋਰਟ ਦੀਆਂ ਵੈਕੈਂਸੀਆਂ ਨੇ ਕਪੂਰਥਲੇ ਦੇ ਵਿੱਚ। ਠੀਕ ਹੈ ਜੀ। ਇਸ ਦੇ ਨਾਲ ਹੀ ਤੁਹਾਨੂੰ ਮੈਂ ਦੱਸ ਦੇਵਾਂ, ਜੇਕਰ ਤੁਸੀਂ ਸਾਡੇ ਕੀ ਆ ਫੇਸਬੁੱਕ ਚੈਨਲ ਨਾਲ ਜੁੜਨਾ ਚਾਹੁੰਦੇ ਹੋ, ਸੌਰੀ, ਪੇਜ ਨਾਲ ਜੁੜਨਾ ਚਾਹੁੰਦੇ ਹੋਗੇ, ਇੱਥੇ ਜੁੜ ਸਕਦੇ ਹੋ। WhatsApp 'ਤੇ ਜੁੜਨਾ ਚਾਹੁੰਦੇ ਹੋ ਕਿ ਡੇਲੀ ਪੋਸਟ ਜੁਆਇਨ ਕਰਨੀ, ਇੱਥੋਂ WhatsApp join ਕਰ ਸਕਦੇ ਹੋ। ਤੇ ਨਾਲ ਹੀ YouTube ਨਾਲ ਤੁਸੀਂ ਕੀ ਹੈ ਫੋਲੋ ਕਰ ਲਓ ਤੇ Telegram ਵੀ ਜੁਆਇਨ ਕਰ ਲਓ। ਠੀਕ ਹੈ ਜੀ। ਤੇ ਦੋਸਤੋ, ਹੁਣ ਆਪਾਂ ਦੁਬਾਰਾ ਫਿਰ ਚੱਲਦੇ ਆਂਗੇ ਇਸ ਤਰ੍ਹਾਂ ਹੀ ਫਿਰ ਸਰਕਾਰੀ ਪੋਸਟਾਂ ਵੈਬਸਾਈਟ ਤੇ। ਤੇ ਉਸ ਤੋਂ ਬਾਅਦ ਕੀ ਕਰਾਂਗੇ? ਪੰਜਾਬ ਸੈਕਸ਼ਨ ਜਾਵਾਂਗੇ। ਠੀਕ ਹੈ ਜੀ। ਇੱਥੇ ਜੇ ਫਸਟ ਆਪਸ਼ਨ 'ਚ ਕੀ ਹੈ, ਡਿਸਟ੍ਰਿਕਟ ਕੋਰਟ ਦੀ ਵੈਕੈਂਸੀ ਆਈ ਹੋਈਆਂ। ਟੋਟਲ ਪੋਸਟਾਂ ਹਨ ਜੀ ਬਾਰਾਂ। District Court Kapurthala 'ਚ ਯਾਨੀ ਕਿ ਪੋਸਟਾਂ ਹਨ ਜੀ, ਜਿਹਦੇ ਵਿੱਚ ਕੀ ਹੈ ਸਟੈਨੋਗ੍ਰਾਫਰ ਤੇ ਡਰਾਈਵਰ ਦੀਆਂ ਪੋਸਟਾਂ ਹਨ ਜੀ। ਇਹਦੇ ਬਾਰੇ ਗੱਲ ਕਰਾਂਗੇ। ਇਹ ਜਿਹੜੇ ਫਾਰਮ ਨੇ ਜੀ ਕਪੂਰਥਲੇ ਵੱਲੋਂ ਹਨ ਜੀ, ਡਿਸਟ੍ਰਿਕਟ ਕੋਰਟ ਵੱਲੋਂ, ਤੇ ਸਟੈਨੋਗ੍ਰਾਫਰ ਤੇ ਡਰਾਈਵਰ ਦੀਆਂ ਪੋਸਟਾਂ ਹਨ ਜੀ, ਬਾਰਾਂ ਪੋਸਟਾਂ ਨੇ ਜੀ। ਇਹ ਫਾਰਮ ਨੇ ਜਿਹੜੇ ਆਫਲਾਈਨ ਹਨ। ਠੀਕ ਹੈ ਜੀ। ਲਾਸਟ ਤਰੀਕ ਹੈਗੀ ਤਿੰਨ ਛੇ ਦੋ ਹਜ਼ਾਰ ਚੌਵੀ ਦਾ। ਠੀਕ ਹੈ ਜੀ। ਵੈਬਸਾਈਟ ਆਫੀਸ਼ੀਅਲ ਇਹ ਹੈ ਜੀ। ਠੀਕ ਹੈ। ਉਸ ਤੋਂ ਬਾਅਦ ਇਹ ਤੁਸੀਂ ਜਾ ਕੇ WhatsApp ਨਾਲ ਸਾਡੇ ਨਾਲ ਜੁੜ ਸਕਦੇ ਹੋਗੇ। ਤੇ ਇਹ ਜੇ ਗੱਲ ਕਰੀਏ ਸਟੈਨੋਗ੍ਰਾਫਰ ਲਈ, ਸਟੈਨੋਗ੍ਰਾਫਰ ਲਈ ਜੀ ਬੀਏ, ਬੀਐਸਸੀ ਡਿਗਰੀ ਵਾਲਾ ਅਪਲਾਈ ਕਰ ਸਕਦਾ ਹੈ, ਐਨੀ ਡਿਗਰੀ ਵਾਲਾ। ਇਹ ਸਪੀਡ ਹੋਣੀ ਚਾਹੀਦੀ ਅੱਸੀ per minute English shorthand, ਵੀਹ ਪਰ ਮਿੰਟ ਟਰਾਂਸਲੇਟ ਦੀ ਤੁਹਾਡੀ ਸਪੀਡ ਹੋਣੀ ਚਾਹੀਦੀ ਹੈ ਜੀ। ਠੀਕ ਹੈ ਜੀ। ਇਸ ਤਰ੍ਹਾਂ ਡਰਾਈਵਰ ਲਈ ਜੀ ਅੱਠਵੀਂ ਪਾਸ ਹੋਣੀ ਹੈ, ਪੰਜਾਬੀ ਨੌਲੇਜ ਹੋਣੀ ਚਾਹੀਦੀ ਹੈ। ਗੱਲ ਕਰੀਏ ਏਜ ਦੀ, ਅਠਾਰਾਂ ਤੋਂ ਲੈ ਕੇ ਸੈਂਤੀ ਤੱਕ ਏਜ ਦੇ ਲਿਮਟ ਹੈਗੀ ਹੈ ਜੀ। ਇਹ 'ਚ ਡਰਾਈਵਰ ਲਈ ਇੱਥੇ ਲਾਇਸੈਂਸ ਵੀ ਜ਼ਰੂਰੀ ਹੈ ਜੀ, ਡਰਾਈਵਿੰਗ ਲਾਇਸੈਂਸ, ਐਲਟੀਵੀ ਲਾਇਸੈਂਸ ਹੋਵੇ ਤੇ ਦੋ ਸਾਲ ਦਾ ਐਕਸਪੀਰੀਅੰਸ ਵੀ ਹੋਣਾ ਜ਼ਰੂਰੀ ਹੈ। ਗੱਲ ਕਰੀਏ ਫੀਸ, ਫੀਸ ਇੱਥੇ ਕੋਈ ਨਹੀਂ ਰੱਖੀ ਗਈ, ਸਰਕਾਰੀ ਫੀਸ ਕੋਈ ਨਹੀਂ ਹੈਗੀ ਜੀ। ਤੇ ਉਸ ਤੋਂ ਬਾਅਦ ਨੈਕਸਟ ਚੱਲਦਾ, ਇੱਥੇ ਜਾ ਕੇ ਅਸੀਂ ਕਰਾਂਗੇ ਆਫਲਾਈਨ ਅਪਲਾਈ। ਆਫਲਾਈਨ ਅਪਲਾਈ ਤੇ ਕਲਿੱਕ ਕਰਾਂਗੇ ਜੀ। ਇਸ ਤਰ੍ਹਾਂ ਆਪਣੇ ਕੋਲ ਜਿਹੜਾ ਆਫੀਸ਼ੀਅਲ ਜਿਹੜਾ ਪੀਡੀਐਫ ਹੈਗਾ ਜੀ, ਯਾਨੀ ਕਿ ਨੋਟੀਫਿਕੇਸ਼ਨ, ਉਹ ਆਪਣੇ ਕੋਲੇ ਆ ਚੁੱਕਿਆ ਹੈਗਾ। ਇਸ ਅਪਲਾਈ ਕਰਨ ਤੋਂ ਪਹਿਲਾਂ ਤੁਹਾਨੂੰ ਗੁਜ਼ਾਰਿਸ਼ ਕਰਾਂਗੇ, ਤੁਸੀਂ ਇੱਕ ਵਾਰੀ ਰੀਡ ਕਰ ਲਓ ਜੀ। ਲਾਸਟ ਡੇਟ ਤੁਸੀਂ ਦੇਖ ਸਕਦੇ ਹੋਗੇ ਤਿੰਨ ਛੇ ਦੋ ਹਜ਼ਾਰ ਚੌਵੀ ਹੈਗੀ, ਪੰਜ ਵਜੇ ਤੱਕ ਹੈਗੀ। ਤਿੰਨ ਜੂਨ ਦੋ ਹਜ਼ਾਰ ਚੌਵੀ, ਤਿੰਨ ਜੂਨ ਦੋ ਹਜ਼ਾਰ ਚੌਵੀ ਪੰਜ ਵਜੇ ਤੱਕ ਲਾਸਟ ਡੇਟ ਆ। ਟੋਟਲ ਪੋਸਟਾਂ ਬਾਰਾਂ ਨੇ ਹਨ ਜੀ।
ਤੇ ਸੈਲਰੀ ਤੁਸੀਂ ਚੈੱਕ ਕਰ ਸਕਦੇ ਹੋ ਅਲੱਗ-ਅਲੱਗ ਪੋਸਟਾਂ ਦੀ ਜੋ ਸੈਲਰੀ ਰਹਿਣੀ ਹੈ ਜੀ। ਠੀਕ ਹੈ ਜੀ, ਇੱਥੇ ਸੈਲਰੀ ਲਿਖੀ ਪਈ ਆ ਯਾਨੀ ਕਿ। ਤੇ ਉਸ ਤੋਂ ਬਾਅਦ ਇਹ ਪਰਫਾਰਮਾ ਤੇ ਜਿਹੜਾ ਵੀ ਅੱਗੇ ਇਹਦਾ ਕੋਈ ਪ੍ਰੋਸੈਸ ਹੈਗਾ ਜੀ ਇੰਟਰਵਿਊ ਵਗੈਰਾ ਦਾ, ਕਾਲ ਲੈਟਰ ਦਾ, ਠੀਕ ਹੈ ਜੀ, ਉਹ ਲਿਸਟ ਵਗੈਰਾ ਯਾਨੀ ਕਿ ਉਹ ਹੈਗੇ ਅੱਗੇ ਆਪਾਂ ਨੂੰ ਯਾਨੀ ਕਿ ਵੈਬਸਾਈਟ ਤੇ ਇੱਥੇ ਹੀ ਮੈਂਸ਼ਨ ਹੋਊਗੀ। ਠੀਕ ਹੈ ਜੀ, ਸਾਨੂੰ ਮਿਲ ਜੂਗੀ ਜਾਂ ਕਿ ਸਾਈਡ ਤੇ ਵੀ ਆਪਾਂ ਪਾ ਦਾਂਗੇ ਤੇ ਇਹਨਾਂ ਦੀ ਵੈਬਸਾਈਟ, ਸਰਕਾਰੀ ਵੈਬਸਾਈਟ ਤੇ ਵੀ ਜਾ ਕੇ ਚੈੱਕ ਕਰ ਸਕਦੇ ਹਾਂ। ਉਸ ਤੋਂ ਬਾਅਦ ਪਰਫਾਰਮਾ ਇਹ ਜਿਹੜਾ ਆਪਾਂ ਨੇ ਫਿਲ ਕਰਨਾ। ਸਭ ਤੋਂ ਪਹਿਲਾਂ ਤੁਸੀਂ ਇੱਥੇ ਕੀ ਜਿਹੜੀ ਵੀ ਪੋਸਟ ਹੈ, ਪੋਸਟ ਦਾ ਕੀ ਹੈ, ਇੱਥੇ ਨਾਮ ਲਿਖੋਗੇ ਕਿਹੜੀ ਪੋਸਟ ਭਰ ਰਹੇ ਹੋ। ਉਸ ਤੋਂ ਬਾਅਦ ਨਾਮ ਇਨ ਕੈਪੀਟਲ ਲੈਟਰ 'ਚ, ਤੁਹਾਡਾ ਨਾਮ ਕੀ ਹੈ ਉਹਨੂੰ ਕੈਪੀਟਲ ਲੈਟਰ 'ਚ ਭਰੋਗੇ। ਉਸ ਤੋਂ ਬਾਅਦ ਨੇਮ ਆਫ ਤੁਹਾਡਾ ਫਾਦਰ ਹਸਬੈਂਡ ਨੇਮ ਇੱਥੇ ਫਿਲ ਕਰੋਗੇ। ਤੁਹਾਡਾ ਡੇਟ ਆਫ ਬਰਥ ਕੀ ਹੈ ਜੀ, ਉਹ ਫਿਲ ਕਰੋਗੇ ਤੇ ਪੜ੍ਹਾਈ ਕੀ ਹੈ ਜੀ ਤੁਹਾਡੀ, ਉਹ ਫਿਲ ਕਰੋਗੇ। ਕੈਟਾਗਰੀ ਕਿਹੜੀ ਹੈ ਜੀ ਤੇ ਪਰਮਾਨੈਂਟ ਐਡਰੈਸ ਕੀ ਹੈ ਜੀ, ਇਹ ਫਿਲ ਕਰੋਗੇ। ਉਸ ਤੋਂ ਬਾਅਦ ਤੁਹਾਡਾ ਪੱਕਾ ਐਡਰੈਸ ਕੀ ਹੈ ਜੀ, ਉਹ ਇੱਥੇ ਤੁਸੀਂ ਫਿਲ ਕਰੋਗੇ। ਉਸ ਤੋਂ ਬਾਅਦ ਤੁਹਾਡੀ ਨੈਸ਼ਨਲਿਟੀ ਨੈਸ਼ਨਲਿਟੀ ਕੀ ਹੈ, ਉਹ ਫਿਲ ਕਰੋਗੇ ਇੱਥੇ। ਨੈਕਸਟ ਜਾ ਕੇ ਕੰਟੈਕਟ ਨੰਬਰ ਕੀ ਹੈ ਜੀ, ਉਹ ਇੱਥੇ ਫਿਲ ਕਰੋਗੇ। ਈਮੇਲ ਆਈਡੀ ਕੀ ਹੈ ਜੀ ਤੇ ਇੱਥੇ ਤੁਹਾਡਾ ਪਲੇਸ ਤੇ ਸਿਗਨੇਚਰ ਆਫ ਕੈਂਡੀਡੇਟ ਜੋ ਅਪਲਾਈ ਕਰ ਰਿਹਾ, ਉਹਦੇ ਸਿਗਨੇਚਰ ਹੋ ਜਾਣੇ ਆ। ਠੀਕ ਹੈ ਜੀ, ਇਹਦੇ ਨਾਲ ਜਿਹੜੀ ਗੱਲ ਕਰੀਏ ਡਾਕੂਮੈਂਟਸ,
ਮੇਰਾ ਨੰਬਰ ਦੇ।
ਦਸਵੀਂ ਦਾ ਸਰਟੀਫਿਕੇਟ ਲਾ ਦਿਓ, ਜੇ ਤੁਹਾਡੀ ਅੱਠਵੀਂ ਕੀਤੀ ਅੱਠਵੀਂ ਲਾਓ ਜੀ। ਉਸ ਤੋਂ ਬਾਅਦ ਸਿਰਫ ਬੀਏ ਲਾਓ ਜੀ ਤੇ ਬੀਐਸਸੀ ਵਗੈਰਾ ਤੇ ਕਾਸਟ ਦਾ ਕਾਸਟ ਲਾ ਦਿਓ ਜੀ ਸਰਟੀਫਿਕੇਟ ਤੇ ਤੁਹਾਡਾ ਐਕਸਪੀਰੀਅੰਸ, ਤਜਰਬਾ, ਡਰਾਈਵਰ ਲਾਇਸੈਂਸ ਜੋ ਡਰਾਈਵਰੀ ਭਰ ਰਹੇ ਨੇ। ਇਸ ਤਰ੍ਹਾਂ ਤੁਸੀਂ ਫਾਰਮ ਇਹ ਭਰ ਸਕਦੇ ਹੋ। ਠੀਕ ਆ ਜੀ, ਤੇ ਇੱਥੇ ਇਸ ਸਾਈਡ ਤੇ ਜਾ ਕੇ ਤੁਸੀਂ ਸਾਡੇ ਨਾਲ ਚੈਨਲ ਨਾਲ ਜੁੜ ਸਕਦੇ ਹੋਗੇ। ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ ਸ਼ੇਅਰ ਕਰੋ ਜੀ। ਧੰਨਵਾਦ।